ਸਾਖੀ ਦਾਸ ਪੜ੍ਹ ਰਿਹਾ, ਉਥੇ ਤਿੰਨ ਗੱਲਾਂ ਉਹਨੇ ਕੀਤੀਆਂ। ਇੱਕ ਤੇ ਨੰਗਾ ਸੀ, ਤੇ ਬਾਦਸ਼ਾਹ ਕਹਿੰਦੇ ਵੀ ਤੂੰ ਲੀੜੇ ਲਾਏ ਆ, ਤੈਨੂੰ ਸ਼ਰਮ ਨਹੀਂ ਆਉਂਦੀ? ਕਹਿੰਦਾ ਬਾਬਾ ਜਦੋਂ ਮੇਰਾ ਸਮਾਂ ਆਇਆ ਮੈਂ ਸਾਰੀ ਦੁਨੀਆ ਨੂੰ ਨੰਗੇ ਕਰ ਦੇਣਾ। ਪੰਜ ਸੌ ਪੰਤਾਲੀ ਸਾਲ ਪਹਿਲਾਂ ਦੀ ਇਹ ਸਾਖੀ ਜੇ, ਅੱਜ ਸੱਚ ਹੋ ਗਿਆ। ਆਪਦੇ ਸਰੀਰ ਦੇ ਨੰਗੀਆਂ ਫੋਟੋਆਂ ਪਾਈ ਜਾਂਦੇ ਆ ਤੇ ਥੱਲੇ ਲਿਖਿਆ ਆਉਂਦਾ ਬਿਊਟੀਫੁੱਲ। ਦੂਸਰਾ ਜੀਭ ਫੜੀ ਸੀ ਉਹਨੇ, ਕਹਿੰਦੇ ਇਹਦਾ ਕੀ ਮਤਲਬ? ਕਹਿੰਦੇ ਬਾਬਾ ਜਦੋਂ ਮੇਰਾ ਸਮਾਂ ਆਊਗਾ ਨਾ, ਦੁਨੀਆ ਨੂੰ ਜੀਭ ਦੇ ਰਸ ਇੰਨੇ ਕੁ ਪਾ ਦਾਂਗਾ, ਜੀਭ ਦੇ ਰਸਾਂ 'ਚ ਹੀ ਖਤਮ ਕਰ ਦੂੰਗਾ। ਉਹ ਰਸ ਅੱਜ ਗੁਰਦੁਆਰਿਆਂ 'ਚ ਵੜ ਗਏ। ਇੱਕ ਮਾਂ ਮਰ ਜਾਂਦੀ ਹੈ, ਕਿਉਂਕਿ ਪ੍ਰਚਾਰਕਾਂ ਫਰਜ਼ ਸੀ ਦਾਲ ਫੁਲਕਾ ਲਾ ਕੇ ਥੱਲੇ ਪੰਗਤ ਲਾਉਂਦੇ। ਹੁਣ ਜਿੰਨੇ ਵੀ ਭੋਗ ਪੈਂਦੇ ਆ ਨਾ, ਮਾਫੀ ਦੇ ਦਿਓ, ਸਾਰੇ ਚਾਰ ਤਰ੍ਹਾਂ ਦੇ ਪਕੌੜੇ, ਪੰਜ ਤਰ੍ਹਾਂ ਦੀ ਮਠਿਆਈ ਤੇ ਟੇਬਲ ਲਾ ਕੇ ਲੰਗਰ ਹਾਲ 'ਚ ਕੁਰਸੀਆਂ ਜੁੱਤੀਆਂ ਪਾ ਕੇ ਖਾਂਦੇ ਰੋਟੀ। ਜੀਭ ਦਾ ਸਵਾਦ ਹੈ, ਮੈਂ ਬਾਹਰੋਂ ਕੁਝ ਨਹੀਂ ਬੋਲਣਾ, ਕਿਉਂਕਿ ਜਿੰਨਾ ਵੀਰਾਂ ਨੇ ਗ੍ਰੰਥ ਪੜ੍ਹੇ ਆ ਨਾ, ਮਿਹਨਤ ਕੀਤੀ, ਉਹਨਾਂ ਨੂੰ ਪਤਾ ਲੱਗ ਗਿਆ ਗਿਆਨੀ ਕਿੱਥੋਂ ਬੋਲ ਰਹੇ ਆ। ਦੂਜੇ ਬੰਦੇ ਵਾਸਤੇ ਸੌਖਾ ਹੈ, ਦੱਸਾਂਗੇ ਤੇ ਪਤਾ ਲੱਗੂ ਕਿ ਇਹ ਗਰੀਬ ਨੂੰ। ਨਹੀਂ ਤੇ ਵੇਖੋ ਵੇਖੀ ਗੁਰਦੁਆਰਾ ਸਾਹਿਬ ਦੇ ਲੰਗਰ 'ਚ ਤੇ ਅਕਬਰ ਨੂੰ ਥੱਲੇ ਬਹਾਇਆ ਮਹਾਰਾਜ ਨੇ, ਤੇ ਅਸੀਂ ਹੁਣ ਰਿਵਾਜ ਹੀ ਬਣਾ ਲਿਆ ਵੀ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਹੁੰਦੀ ਕਾਹਦੀ। ਇਹ ਬਚਨ ਪਹਿਲਾਂ ਹੀ ਹੋ ਗਏ ਸੀ। ਮਹਾਰਾਜ ਕਹਿੰਦੇ ਜੀਭ ਦਾ ਚਸਕਾ ਇੰਨਾ ਕੁ ਵੱਧ ਜਾਣਾ, ਲੋਕਾਂ ਰਸਾਂ 'ਚ ਪੈ ਜਾਣਾ।